ਹਾਂਜੀ, ਸਭ ਤੋਂ ਪਹਿਲਾਂ ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਮੁੰਡਿਓ ਤੇ ਜਿਹੜੇ ਵੱਡੇ ਭਰਾ ਚਾਹੇ ਬਜ਼ੁਰਗ ਆ, 2027 ਚ ਨਾ ਪਤਾ ਲੱਗ ਜੇ ਜਿਹੜੀਆਂ ਮਸ਼ੀਨਾਂ ਪਿੰਡਾਂ 'ਚ ਆਉਣ ਤੇ ਉਹਨਾਂ ਦਾ ਜਿਹੜਾ ਤੱਕੜੀ ਚੋਣ ਨਿਸ਼ਾਨ ਵਾਲਾ ਬਟਨ ਆ ਚੋਕ ਹੋ ਜੇ।
ਬੋਲੇ ਸੋ ਨਿਹਾਲ।
ਤੇ ਬਾਕੀ ਬਾਈ ਜਦੋਂ ਤੜਕੇ ਕੋਈ ਵੀ ਕਿਸਾਨ ਭਰਾ ਖੇਤ ਗੇੜਾ ਮਾਰ ਕੇ ਆਉਂਦਾ ਨਾ, ਤੇ ਜਦੋਂ ਮੋਟਰ ਤੇ ਜਾਂਦੇ ਆਪਾਂ ਇੱਕ ਵਾਰੀ ਉਦੋਂ ਬਾਪੂ ਬਾਦਲ ਨੂੰ ਯਾਦ ਕਰ ਲਿਆ ਕਰੋ। ਇਹ ਮੋਟਰਾਂ ਉਹਨੇ ਦਿੱਤੀਆਂ। ਤੇ ਆ ਜਿਹੜੇ ਆਪਣੇ ਟਰੈਕਟਰ ਆ ਨਾ, ਹੁਣ 10-10 ਲੱਖ ਦੇ ਸ਼ਿੰਗਾਰੀ ਫਿਰਦੇ ਆ, ਇਹ ਟਰੈਕਟਰਾਂ ਦੇ ਡਿੱਕ ਨਹੀਂ ਹੋਣੇ ਸੀਗੇ ਜੇ ਬਾਪੂ ਬਾਦਲ ਮੋਟਰਾਂ ਨਾ ਲਵਾਉਂਦਾ। ਸੱਚੀਆਂ ਨਾ, ਇਹ ਸੱਚੀਆਂ ਕਰਕੇ ਹੀ ਮੇਰੇ ਤੇ ਲੱਗਦੇ ਆ, ਕਈ ਕਹਿ ਦਿੰਦੇ ਆ ਯਾਰ ਜਮਾਂ ਸੱਚੀਆਂ ਹੀ ਸੁਣਾ ਦਿੰਦਾ। ਇਹ ਸਭ ਕੁਝ ਬਾਪੂ ਬਾਦਲ ਦੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਆ। ਅੱਗੇ ਸੜਕਾਂ ਬਣਦੀਆਂ ਸੀ, ਬੰਬ ਮਾਰੇ ਵੀ ਨਹੀਂ ਟੁੱਟਦੀਆਂ ਸੀ। ਜਿਹੜੀਆਂ ਹੁਣ ਬਣੀਆਂ, ਕੁੱਕੜ ਮਾਰਕਾ ਪੜਾਕਾ ਚਲਾ ਲਿਓ, ਬੱਜਰੀ ਖਿੱਲਰ ਜੂ। ਗੱਲਾਂ ਤਾਂ ਬਾਹਲੀਆਂ, ਕਿਸੇ ਦਿਨ ਪੌਡਕਾਸਟ 'ਚ ਲਿਵ ਲਾਵਾਂਗੇ। ਮੇਰੀ ਗੱਲ ਚੱਲੀ ਜਾਂਦੀ ਆ ਡੇਲੀ ਪੋਸਟ ਵਾਲਿਆਂ ਨਾਲ, ਫੇਰ ਸੁਣਾਉਂਗਾ, ਘੰਟਾ ਡੂਢ ਘੰਟਾ ਲਾਉਂਗਾ। ਤੇ ਗੁੱਸਾ ਨਾ ਮੰਨਿਆ ਕਰੋ, ਕਈ ਵਾਰੀ ਜਿਹੜਾ ਕੋਈ ਮੈਂ ਵੇਖਦੀ ਜਿਹੜਾ ਲੀਡਰ ਥੋੜ੍ਹਾ ਜਿਹਾ ਦੋਗਲਾ ਚੱਲਦਾ ਹੁੰਦਾ, ਉਹਨੂੰ ਰਗੜ ਜਾਂਦਾ ਹੁੰਦਾ, ਗੁੱਸਾ ਨਾ ਮੰਨਿਆ ਕਰੋ, ਇੱਕ ਤਰਫਾ ਹੀ ਚੱਲਿਆ ਕਰੋ। ਤੇ ਬਾਕੀ ਇੱਕ ਪ੍ਰਧਾਨ ਜੀ ਨੇ ਹੋਰ ਵਾਅਦਾ ਕਰ ਲਿਆ ਵੀ ਕਹਿੰਦਾ ਜਿੱਦੇ ਸਰਕਾਰ ਆ ਗਈ ਨਾ 27 ਚ, ਉਹੀ ਮੇਲੇ ਲੱਗਣਗੇ, ਉਹੀ ਕਬੱਡੀ ਕੱਪ ਹੋਣਗੇ। ਹੋਰ ਤਾਂ ਛੱਡੋ ਯਾਰ
ਬੋਲੇ ਸੋ ਨਿਹਾਲ।
ਹੋਰ ਤਾਂ ਛੱਡੋ ਯਾਰ, ਜਿਹੜੇ ਕਬੂਤਰਾਂ ਵਾਲੇ ਭਰਾ ਬੈਠੇ ਆ ਨਾ, ਤੁਹਾਡੀ ਬਾਜੀ ਵੀ 50-60 ਲੱਖ ਜਾਂ ਕਰੋੜ ਦੀ ਕਰਾ ਦਿਆਂਗੇ।
ਬੋਲੇ ਸੋ ਨਿਹਾਲ।
ਬਾਕੀ ਕੋਈ ਗੱਲ ਨਹੀਂ, ਮੁੱਖ ਮੰਤਰੀ ਘਰ ਦਾ ਹੀ ਹੋਊਗਾ, ਮੈਂ ਤੇ ਰੋਜੀ ਬਾਈ ਆਪੇ ਘੁੱਗੀ ਮਰਾ ਲਿਆ ਕਰਾਂਗੇ। ਐ ਨਹੀਂ ਵੀ ਤੁਹਾਨੂੰ ਬਾਜ਼ੀਆਂ ਤੇ ਕੋਈ ਪੁਲਿਸ ਤੰਗ ਕਰੂਗੀ ਜਾਂ ਕੋਈ ਹੋਰ ਬੰਦਾ ਤੰਗ ਕਰੂਗਾ, ਜਿੱਥੇ ਮਰਜ਼ੀ ਬਾਜੀ ਛੱਡ ਦਿਆ ਕਰਿਓ। ਬਾਕੀ ਸਮਾਂ ਇਜਾਜ਼ਤ ਨਹੀਂ ਦਿੰਦਾ, ਪ੍ਰਧਾਨ ਜੀ ਨੇ ਬੋਲਣਾ। ਤੇ ਧੂਕੀ ਕੱਢ ਦਿਓ 2027 ਚ ਬਾਈ ਬਣ ਕੇ। 2.5 ਸਾਲ ਹੋ ਗਏ, ਮੇਰਾ ਗਲ ਸੁੱਕ ਗਿਆ ਬੋਲਦੇ ਦਾ। ਮਿਹਨਤ ਦਾ ਮੁੱਲ ਪਾ ਦਿਓ। ਸਾਰੇ ਕਾਇਮ ਆ? ਬੋਲੇ ਸੋ ਨਿਹਾਲ।
ਬਹੁਤ ਧੰਨਵਾਦ। ਮੈਂ ਬੇਨਤੀ ਯਾਰ, ਜਿਹੜੇ ਚਿੱਟੇ ਪਰਦੇ ਆ ਉਹ ਲਾਹ ਦਿਓ ਯਾਰ।